ਰੱਖੜੀ ਦੇ ਤਿਉਹਾਰ ਦੇ ਮੌਕੇ ਸਰਕਾਰ ਦੇ ਵੱਲੋਂ ਵੀ ਮਹਿਲਾਵਾਂ ਨੂੰ ਰੱਖੜੀ ਦਾ ਤੋਹਫਾ ਜੋ ਹੈ ਉਹ ਦਿੱਤਾ ਗਿਆ ਹੈ। ਤਾਂ ਯੂਪੀ ਦੇ ਵਿੱਚ ਸੀਐਮ ਯੋਗੀ ਆਦਿੱਤਿਆਨਾਥ ਦੇ ਵੱਲੋਂ ਮਹਿਲਾਵਾਂ ਨੂੰ ਇਹ ਰੱਖੜੀ ਦਾ ਤੋਹਫਾ ਜੋ ਹੈ ਉਹ ਦਿੱਤਾ ਗਿਆ ਹੈ, ਜਿਸ ਤਹਿਤ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਅੱਠ ਅਗਸਤ, ਨੌਂ ਅਗਸਤ ਤੇ ਦਸ ਅਗਸਤ ਦੁਪਹਿਰ ਬਾਰਾਂ ਵਜੇ ਤੱਕ ਮਹਿਲਾਵਾਂ ਨੂੰ ਫ੍ਰੀ ਬੱਸ ਸਫ਼ਰ ਜੋ ਹੈ ਉਹ ਮਿਲੇਗਾ। ਮਹਿਲਾਵਾਂ ਦਾ ਕੋਈ ਵੀ ਕਿਰਾਇਆ ਨਹੀਂ ਲੱਗੇਗਾ। ਤਾਂ ਮਹਿਲਾਵਾਂ, ਦੱਸ ਦਈਏ ਕਿ ਬਿਨਾਂ ਕਿਸੇ ਟਿਕਟ ਦੇ ਆਪਣੇ ਭਰਾਵਾਂ ਨੂੰ ਰੱਖੜੀ ਬੰਨਣ ਜੋ ਹੈ ਉਹ ਜਾ ਸਕਦੀਆਂ ਨੇ। ਕਿਸੇ ਵੀ ਤਰੀਕੇ ਨਾਲ ਉਹਨਾਂ ਦੇ ਕੋਲੋਂ ਕੋਈ ਕਿਰਾਇਆ ਬੱਸ ਦੇ ਵਿੱਚ ਨਹੀਂ ਲੱਗੇਗਾ ਉਹਨਾਂ ਨੂੰ। ਤਾਂ ਫ੍ਰੀ ਬੱਸ ਸੇਵਾ ਦਾ ਜੋ ਹੈ ਉਹ ਮੌਕਾ ਸਰਕਾਰ ਦੇ ਵੱਲੋਂ ਮਹਿਲਾਵਾਂ ਨੂੰ ਦਿੱਤਾ ਗਿਆ ਹੈ। ਇਹ ਤੋਹਫਾ ਜੋ ਹੈ ਸਰਕਾਰ ਦੇ ਵੱਲੋਂ ਦਿੱਤਾ ਗਿਆ ਹੈ ਰੱਖੜੀ ਦੇ ਮੌਕੇ, ਜਿਸ ਤਹਿਤ ਯੂਪੀ ਦੀਆਂ ਮਹਿਲਾਵਾਂ ਨੂੰ ਅੱਠ ਅਗਸਤ, ਨੌਂ ਅਗਸਤ ਤੇ ਦਸ ਅਗਸਤ ਦੁਪਹਿਰ ਬਾਰਾਂ ਵਜੇ ਤੱਕ ਉਹ ਫ੍ਰੀ ਬੱਸ ਸੇਵਾ ਦਾ ਜੋ ਹੈ ਉਹ ਲਾਭ ਲੈ ਸਕਣਗੀਆਂ। ਤਾਂ ਇਸੇ ਦੇ ਤਹਿਤ ਸਰਕਾਰ ਦੇ ਵੱਲੋਂ ਕਿਹਾ ਗਿਆ ਹੈ ਕਿ ਜੋ ਵੀ ਇਸ ਦੇ ਬਣਦੇ ਜੋ ਹੈ ਦਿਸ਼ਾ ਨਿਰਦੇਸ਼ ਜੋ ਹੈ ਅਧਿਕਾਰੀਆਂ ਨੂੰ ਦੇ ਦਿੱਤੇ ਗਏ ਨੇ। ਸਰਕਾਰ ਦੇ ਵੱਲੋਂ ਅਧਿਕਾਰੀਆਂ ਦੇ ਨਾਲ ਮੀਟਿੰਗ ਕਰਨ ਤੋਂ ਬਾਅਦ ਇਹ ਫੈਸਲਾ ਲਿਆ ਗਿਆ, ਜਿਸ ਤਹਿਤ ਰੱਖੜੀ ਦਾ ਤੋਹਫਾ ਜੋ ਹੈ ਸਰਕਾਰ ਦੇ ਵੱਲੋਂ ਮਹਿਲਾਵਾਂ ਨੂੰ ਦਿੱਤਾ ਗਿਆ ਹੈ। ਤਾਂ ਮਹਿਲਾਵਾਂ ਜੋ ਨੇ, ਔਰਤਾਂ ਜੋ ਨੇ, ਆਪਣੇ ਭਰਾਵਾਂ ਨੂੰ ਰੱਖੜੀ ਬੰਨਣ ਜਾ ਸਕਦੀਆਂ ਨੇ। ਤਾਂ ਇਸੇ ਨੂੰ ਲੈ ਕੇ ਸਰਕਾਰ ਨੇ ਫ੍ਰੀ ਬੱਸ ਸੇਵਾ ਜੋ ਹੈ ਉਹ ਦਿੱਤੀ ਹੈ ਮਹਿਲਾਵਾਂ ਨੂੰ, ਜਿਸ ਤਹਿਤ ਮਹਿਲਾਵਾਂ ਫ੍ਰੀ ਬੱਸ ਦਾ ਸਫ਼ਰ ਕਰਕੇ ਆਪਣੇ ਭਰਾਵਾਂ ਨੂੰ ਰੱਖੜੀ ਬੰਨਣ ਜੋ ਹੈ ਉਹ ਜਾ ਸਕਦੀਆਂ ਨੇ। ਤਾਂ ਅੱਠ ਅਗਸਤ, ਨੌਂ ਅਗਸਤ ਤੇ ਦਸ ਅਗਸਤ ਦੁਪਹਿਰ ਬਾਰਾਂ ਵਜੇ ਤੱਕ ਇਹ ਫ੍ਰੀ ਬੱਸ ਸੇਵਾ ਜੋ ਹੈ ਉਹ ਮਹਿਲਾਵਾਂ ਨੂੰ ਮਿਲੇਗੀ ਯੂਪੀ ਦੇ ਵਿੱਚ। ਯੂਪੀ ਦੀਆਂ ਮਹਿਲਾਵਾਂ, ਔਰਤਾਂ ਤੇ ਬੱਚਿਆਂ ਦੇ ਲਈ ਇਹ ਸਰਕਾਰ ਦੇ ਵੱਲੋਂ ਫੈਸਲਾ ਜੋ ਹੈ ਉਹ ਲਿਆ ਗਿਆ ਹੈ।